ਰਾਜ ਕਰਦਾ ਸ਼੍ਰੇਣੀ ਦੇ ਚਾਰ ਬੰਦੇ ਹੁੰਦੇ ਨੇ, ਚਾਰ ਜਮਾਤਾਂ ਹੁੰਦੀਆਂ ਨੇ ਰਾਜ ਕਰਦਾ ਸ਼੍ਰੇਣੀ ਦੀਆਂ। ਕਿਹੜੀਆਂ ਕਿਹੜੀਆਂ? ਇੱਕ ਬਿਊਰੋਕਰੈਟ, ਅਫਸਰਸ਼ਾਹੀ, ਦੂਜੀ ਹੁੰਦਾ ਵਪਾਰੀ, ਅਧਿਕਾਰੀ, ਵਪਾਰੀ, ਪੁਜਾਰੀ ਤੇ ਦਰਬਾਰੀ। ਇਹ ਚਾਰ ਬੰਦੇ ਹੁੰਦੇ ਨੇ। ਇਹ ਜਿਹੜੀ ਪ੍ਰਗਤੀ ਹੋਈ ਹੈ, ਅਫਸਰ ਤਕੜੇ ਹੋ ਗਏ, ਵਪਾਰੀ ਨੂੰ ਬਹੁਤ ਨਫਾ ਹੋ ਗਿਆ, ਪੁਜਾਰੀ ਨੂੰ ਮੌਜਾਂ ਬਣ ਗਈਆਂ, ਉਹਦੀ ਪੂਜਾ ਬੜੀ ਵੱਧ ਗਈ। ਉਹਦਾ ਭਾਵਾਂ ਪੁਜਾਰੀ ਦਾ ਰੂਹਾਨੀਅਤ ਦਾ ਵਿਕਾਸ ਤਾਂ ਹੋਣਾ ਹੀ ਨਹੀਂ, ਕਿਉਂਕਿ ਜਿਹੜੀ ਗੱਲ ਪੜ੍ਹਨੀ ਹੈ ਕਿਸੇ ਗ੍ਰੰਥ ਦੇ ਵਿੱਚ ਇੱਕ ਰੂਹਾਨੀਅਤ ਦੀ ਗੱਲ ਹੁੰਦੀ ਹੈ, ਕਿਸੇ ਵੀ ਹਰ ਧਰਮ ਦੇ ਵਿੱਚ ਰੂਹਾਨੀਅਤ ਦੀ ਗੱਲ ਹੁੰਦੀ ਹੈ। ਉਧਰ ਵੱਲ ਜਾਣਾ ਨਹੀਂ, ਉਹਨੇ ਕਰਮ ਕਾਂਡ ਤੋਂ ਆਪਣਾ ਨਫਾ ਕਮਾ ਲੈਣਾ। ਤੇ ਅਕਸਰ ਮੰਨਿਆ ਜਾਂਦਾ ਜਿੱਦਾਂ ਕੁਰਸੀ ਤੇ ਬਹਿ ਜਾਂਦਾ ਉਦੋਂ ਇਹਨਾਂ ਦੀ ਜਾਨ ਨੂੰ ਖਤਰਾ ਹੋ ਜਾਂਦਾ। ਗੱਡੀਆਂ ਦੀਆਂ ਲਾਈਨਾਂ ਲੱਗ ਜਾਂਦੀਆਂ, ਇੱਕ ਬੰਦੇ ਨੂੰ ਚਾਲੀ ਚਾਲੀ ਗੱਡੀਆਂ ਘੇਰ ਕੇ ਤੁਰਦੀਆਂ। ਜਿਹੜੀ ਪੁਲਿਸ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨ ਲਈ ਵਰਤੀ ਜਾਂਦੀ ਹੈ, ਉਹ ਅੱਜ ਦੇ ਯੁੱਗ 'ਚ ਹਰੇਕ ਦੇਸ਼ 'ਚ, ਭਾਵੇਂ ਅਮਰੀਕਾ ਦਾ ਰਾਸ਼ਟਰਪਤੀ ਹੈ ਤੇ ਭਾਵੇਂ ਭਾਰਤ ਦਾ ਕੋਈ ਪ੍ਰਧਾਨ ਮੰਤਰੀ ਹੈ, ਭਾਵੇਂ ਕੋਈ ਮੁੱਖ ਮੰਤਰੀ ਹੈ, ਭਾਵੇਂ ਚੀਨ ਦਾ ਮੁੱਖ ਮੰਤਰੀ ਹੈ, ਭਾਵੇਂ ਰੂਸ ਦਾ ਮੁੱਖ ਮੰਤਰੀ ਹੈ, ਭਾਵੇਂ ਪਾਕਿਸਤਾਨ ਦਾ ਮੁੱਖ ਮੰਤਰੀ ਹੈ, ਉੱਥੇ ਸਾਰੀ ਜਿਹੜੀ ਸਰਵਿਸ ਹੈ ਰਾਜ ਕਰਦਾ ਸ਼੍ਰੇਣੀ ਦੀ ਰਾਖੀ ਲਈ ਲਾ ਦਿੱਤੀ ਜਾਂਦੀ ਹੈ ਤੇ ਪਬਲਿਕ ਹੈ ਜਿਹੜੀ ਉੱਥੋਂ ਦੀ ਉਹ ਧੱਕੇ ਖਾਂਦੀ। ਬੜੀ ਭੈੜੀ ਆ ਗਈ। ਹੁਣ ਸਾਨੂੰ ਹਿੰਦੂ ਸਿੱਖ ਬਣਾਤਾ, ਉੱਨੀ ਸੌ ਸੰਤਾਲੀ ਵੇਲੇ ਬਣਾਇਆ ਸੀ, ਪੰਜਾਬ ਦੇ ਟੁਕੜੇ ਕਰਾਏ ਸੀ। ਦਸ ਲੱਖ ਨਿਰਦੋਸ਼ ਬੰਦਾ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਵੀ ਅੱਜ ਕੀ ਹੋਇਆ, ਅਦੇ ਵੀ ਸੂਰਜ ਚੜ੍ਹ ਗਿਆ, ਇੱਕ ਭਾਦੋਂ ਸੀ, ਜੁਮੇ ਦਾ ਦਿਨ ਸੀ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਸ਼ੁੱਕਰਵਾਰ ਦਾ ਦਿਨ ਸੀ, ਤੇ ਪਿੰਡਾਂ ਵਾਲਿਆਂ ਨੂੰ ਪਤਾ ਨਹੀਂ ਸੀ ਵੀ ਅੱਜ ਕੀ ਹੋ ਰਿਹਾ। ਉਹ ਆਦੇ ਵੀ ਉਦੋਂ ਇੱਕ ਭਾਦੋਂ ਸੀ ਤੇ ਜੁਮਾ ਸੀ ਭਾਈ, ਸੂਰਜ ਚੜ੍ਹਿਆ ਤੇ ਬੰਦੇ ਨੂੰ ਬੰਦਾ ਖਾਣ ਲੱਗ ਗਿਆ। ਮਤਲਬ ਲੋਕ ਲੋਕ ਇੱਕ ਦੂਜੇ ਨਾਲ ਇਸ ਤਰ੍ਹਾਂ ਪੈ ਗਏ, ਨਾ ਲੋਕਾਂ ਨੇ ਕਿਸੇ ਦੀ ਧੀ ਛੱਡੀ, ਨਾ ਭੈਣ ਛੱਡੀ, ਨਾ ਛੱਡੀ। ਕਮਾਲ ਨਹੀਂ? ਮਤਲਬ ਵੀ ਜਿਹੜੇ ਅੰਗਰੇਜ਼ ਨੇ ਰਾਜ ਕੀਤਾ ਉਹਦੇ ਨਾਲ ਤਾਂ ਸਾਡੇ ਮੁਲਕ ਦੇ ਨੇਤਾ ਨੱਚ ਰਹੇ ਸੀ, ਤੇ ਜਿਨ੍ਹਾਂ ਨੂੰ ਪਤਾ ਕੋਈ ਨਹੀਂ, ਉਹਨਾਂ ਨੂੰ ਭੋਲ ਬੰਦੇ ਸੀ, ਉਹ ਦਸ ਦਸ ਲੱਖ ਬੰਦਾ ਮਾਰਿਆ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ SAT SAMUNDRO PAAR T V। ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਨ ਜਾ ਰਹੇ ਹਾਂ ਬਲਕੌਰ ਸਿੰਘ ਜੀ ਗਿੱਲ ਹੋਣਾ ਨਾਲ। ਤੇ ਇਹਨਾਂ ਦੇ ਪਹਿਰਾਵੇ ਨੂੰ ਲੈ ਕੇ ਤੁਸੀਂ ਜੱਜ ਨਾ ਕਰਨਾ। ਅ, ਅਕਸਰ ਲੋਕ ਪਹਿਰਾਵਾ ਦੇਖ ਕੇ ਉਹਨਾਂ ਦੀ ਪਰਸਨੈਲਿਟੀ ਜੱਜ ਕਰਦੇ ਹੈ, ਬਟ ਨਹੀਂ, ਇੱਦਾਂ ਦਾ ਕੁਝ ਨਹੀਂ ਹੈ। ਅਸੀਂ ਜੋ ਇਹਨਾਂ ਦੀ ਨੌਲੇਜ ਹੈ, ਜੋ ਇਹਨਾਂ ਦਾ ਅਹੁਦਾ ਹੈ, ਅਸੀਂ ਉਸ ਨੂੰ ਜੱਜ ਨਹੀਂ ਕਰ ਸਕਦੇ, ਸੋਚ ਵੀ ਨਹੀਂ ਸਕਦੇ ਸੀਗੇ ਜਦੋਂ ਮੈਂ ਇਹਨਾਂ ਦੇ ਬਾਰੇ ਜਾਣਿਆ। ਹੁਣ ਪਤਾ ਚੱਲਿਆ ਮੈਨੂੰ ਇਹ ਈ ਟੀ ਓ ਰਿਟਾਇਰਡ ਆਫੀਸਰ ਨੇ ਤੇ ਆਓ ਤੁਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਠੀਕ ਹੈ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਰ, ਇੱਕ ਸਵਾਲ ਹੈ ਕਿ ਆਪਣਾ ਜੋ ਭਾਰਤ ਹੈ, ਪ੍ਰਗਤੀ ਵੱਲ ਜਾ ਰਿਹਾ ਕਿ ਦੁਰਗਤੀ ਵੱਲ ਜਾ ਰਿਹਾ ਹੈ?
ਹਾਂ ਬੇਟਾ, ਤੁਹਾਡਾ ਸਵਾਲ ਬਹੁਤ ਵੱਡਾ ਹੈ ਤੇ ਬੜਾ ਗੰਭੀਰ ਸਵਾਲ ਹੈ। ਹਾਂ, ਹਰ ਦੇਸ਼ ਕਹਿ ਰਿਹਾ ਕਿ ਅਸੀਂ ਤਰੱਕੀ ਕਰ ਰਹੇ ਹਾਂ, ਸਾਡੀ ਪ੍ਰਗਤੀ ਹੋ ਰਹੀ ਹੈ। ਹਰ ਦੇਸ਼ ਦੀਆਂ ਸਰਕਾਰਾਂ ਕਹਿੰਦੀਆਂ ਵੀ ਅਸੀਂ ਪ੍ਰਗਤੀ ਕਰ ਰਹੇ ਹਾਂ। ਭਾਵੇਂ ਅਮਰੀਕਾ ਨੂੰ ਪੁੱਛ ਲਓ, ਇੰਗਲੈਂਡ ਨੂੰ ਪੁੱਛ ਲਓ, ਰੂਸ ਨੂੰ ਪੁੱਛ ਲਓ, ਚੀਨ ਨੂੰ ਪੁੱਛ ਲਓ, ਪਾਕਿਸਤਾਨ ਨੂੰ ਪੁੱਛ ਲਓ, ਵੀ ਕਹਿੰਦੇ ਵੀ ਅਸੀਂ ਪ੍ਰਗਤੀ ਕਰ ਰਹੇ ਹਾਂ। ਠੀਕ ਹੈ। ਤੇ ਹਿੰਦੁਸਤਾਨ ਵਾਲੇ ਆਪਾਂ ਜਿਹੜੇ ਭਾਰਤੀ ਬੰਦੇ ਆ, ਸਾਡੀਆਂ ਸਰਕਾਰਾਂ ਕਹਿੰਦੀਆਂ ਵੀ ਅਸੀਂ ਤਾਂ ਫੱਟੇ ਚੱਕੀ ਜਾਂਦੇ ਹਾਂ, ਅਸੀਂ ਤਾਂ ਕਰਦੇ ਹੀ ਪ੍ਰਗਤੀ ਹਾਂ। ਠੀਕ ਹੈ। ਹੁਣ ਪਰ ਆਪਾਂ ਇਹਨਾਂ ਦੀ ਪ੍ਰਗਤੀ ਕਿੰਨੀ ਹੋ ਰਹੀ ਹੈ, ਆਰਥਿਕ ਪ੍ਰਗਤੀ ਦੇ ਪੈਮਾਨੇ ਨੇ। ਪਹਿਲਾਂ ਤਾਂ ਕੋਈ ਪ੍ਰਗਤੀ ਦਾ ਪੈਮਾਨਾ ਵੀ ਉਹਨਾਂ ਨੇ ਆਰਥਿਕ ਤੌਰ ਤੇ ਕਿੰਨਾ ਵਿਕਾਸ ਕੀਤਾ। ਦੂਜਾ ਪੈਮਾਨਾ ਹੈ ਕਿ ਉਹਨਾਂ ਦੀ ਰਾਜਨੀਤਿਕ ਸਥਿਰਤਾ ਕਿੰਨੀ ਹੈ। ਤੀਜਾ ਪੈਮਾਨਾ ਕਿ ਉਹਨਾਂ ਦਾ ਸੱਭਿਆਚਾਰਕ ਵਿਕਾਸ ਕਿੰਨਾ ਹੋਇਆ, ਉਹਨਾਂ ਨੂੰ ਉਹਨਾਂ ਦੇ ਵਿਕਾਸ ਆਪਣੇ ਸੱਭਿਆਚਾਰ ਤੇ ਕਿੰਨਾ ਮਾਣ ਹੈ। ਤੇ ਚੌਥਾ ਪੈਮਾਨਾ ਕਿ ਉਹਨਾਂ ਦਾ ਆਪਸ ਦੀ ਭਾਈਚਾਰਾ ਕਿੰਨਾ ਤਕੜਾ ਹੈ। ਇਹ ਜਿਹੜੇ ਦੇਸ਼ 'ਚ ਚਾਰ ਚੀਜ਼ਾਂ ਆਉਂਦੀਆਂ ਤੇ ਉਹ ਦੇਸ਼ ਹਮੇਸ਼ਾ ਪ੍ਰਗਤੀ ਵੱਲ ਜਾਂਦਾ ਹੈ।
ਜੀ, ਮਤਲਬ ਤੁਸੀਂ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਪ੍ਰਗਤੀ ਇਹਦਾ ਕਹਿੰਦੇ ਨੇ ਕਿ ਆਰਥਿਕ ਤਰੀਕੇ ਨਾਲ ਵੀ ਹੁੰਦੀ ਪਈ ਹੈ, ਸਮਾਜਿਕ, ਪਰ ਸਰ ਦਿਖਦੀ ਨਹੀਂ ਹੈਗੀ। ਆਰਥਿਕ ਤੌਰ ਤੇ ਅੱਜ ਗਰੀਬ ਰੋਟੀ ਖਾਣ ਤੋਂ ਵੀ ਤੰਗ ਹੈ ਤੇ ਸਮਾਜਿਕ ਤੌਰ ਤੇ ਤੁਸੀਂ ਦੇਖੋ ਨਗਨ ਨਾਚ ਹੁੰਦਾ ਪਿਆ ਵੇ, ਕਿਸੇ ਦੀ ਰਿਸਪੈਕਟ ਨਹੀਂ ਹੈਗੀ, ਗਰੀਬ ਨੂੰ ਕੋਈ ਦੇਖ ਕੇ ਰਾਜੀ ਨਹੀਂ, ਅਮੀਰ ਅਮੀਰ ਹੋਈ ਜਾਂਦਾ, ਗਰੀਬ ਗਰੀਬ ਹੋਈ ਜਾਂਦਾ ਹੈ, ਕਿਉਂਕਿ ਹਰ ਇੱਕ ਚੀਜ਼ ਦੇ ਖਾਣੇ ਤੱਕ ਦੇ ਲਾਲੇ ਪਏ ਹੋਏ ਨੇ। ਸਰ, ਤੁਸੀਂ ਦੇਖਿਆ ਕਿ ਕਿੰਨੀ ਮਹਿੰਗਾਈ ਹੈ ਤੇ ਇਹ ਕਿਹੜੀ ਪ੍ਰਗਤੀ ਵੱਲ ਜਾ ਰਿਹਾ ਵੇ ਫਿਰ?
ਅੱਛਾ ਬੇਟਾ, ਤੁਸੀਂ ਤਾਂ ਮੇਰੇ ਆਪ ਹੀ ਤਾਂ ਜਵਾਬ ਆਪਣੇ ਸਵਾਲ ਪੈਦਾ ਕਰਤਾ ਤੇ ਉਹਨਾਂ ਦਾ ਮੇਰੇ ਨਾਲੋਂ ਵੱਧ ਆਪ ਹੀ ਜਵਾਬ ਦੇਤਾ ਪੁੱਤ। ਹੈਂ, ਹਾਂ, ਠੀਕ ਹੈ ਨਾ। ਪਰ ਅਸਲੀਅਤ ਗੱਲ ਇਹ ਹੈ ਵੀ ਆਪਾਂ ਪਹਿਲਾਂ ਤਾਂ ਵੇਖਣਾ ਕਿ ਆਰਥਿਕ ਇਹਨਾਂ ਦੀ ਪ੍ਰਗਤੀ ਕਿੰਨੀ ਹੈ। ਇਹ 'ਚ ਕੋਈ ਸ਼ੱਕ ਨਹੀਂ ਕਿ ਆਰਥਿਕ ਪ੍ਰਗਤੀ ਹਰੇਕ ਦੇਸ਼ ਦੀ ਹੋਈ ਹੈ, ਪਰ ਕਿਹਦੇ ਹਿੱਤ 'ਚ ਹੋਈ ਹੈ? ਰਾਜ ਕਰਦਾ ਸ਼੍ਰੇਣੀ ਦੇ ਚਾਰ ਬੰਦੇ ਹੁੰਦੇ ਨੇ, ਚਾਰ ਜਮਾਤਾਂ ਹੁੰਦੀਆਂ ਨੇ ਰਾਜ ਕਰਦਾ ਸ਼੍ਰੇਣੀ ਦੀਆਂ। ਕਿਹੜੀਆਂ ਕਿਹੜੀਆਂ? ਇੱਕ ਬਿਊਰੋਕਰੈਟ, ਅਫਸਰਸ਼ਾਹੀ, ਦੂਜੀ ਹੁੰਦਾ ਵਪਾਰੀ, ਅਧਿਕਾਰੀ, ਵਪਾਰੀ, ਪੁਜਾਰੀ ਤੇ ਦਰਬਾਰੀ। ਇਹ ਚਾਰ ਬੰਦੇ ਹੁੰਦੇ ਨੇ। ਇਹ ਜਿਹੜੀ ਪ੍ਰਗਤੀ ਹੋਈ ਹੈ, ਅਫਸਰ ਤਕੜੇ ਹੋ ਗਏ, ਵਪਾਰੀ ਨੂੰ ਬਹੁਤ ਨਫਾ ਹੋ ਗਿਆ, ਪੁਜਾਰੀ ਨੂੰ ਮੌਜਾਂ ਬਣ ਗਈਆਂ, ਉਹਦੀ ਪੂਜਾ ਬੜੀ ਵੱਧ ਗਈ। ਉਹਦਾ ਭਾਵਾਂ ਪੁਜਾਰੀ ਦਾ ਰੂਹਾਨੀਅਤ ਦਾ ਵਿਕਾਸ ਤਾਂ ਹੋਣਾ ਹੀ ਨਹੀਂ, ਕਿਉਂਕਿ ਜਿਹੜੀ ਗੱਲ ਪੜ੍ਹਨੀ ਹੈ ਕਿਸੇ ਗ੍ਰੰਥ ਦੇ ਵਿੱਚ ਇੱਕ ਰੂਹਾਨੀਅਤ ਦੀ ਗੱਲ ਹੁੰਦੀ ਹੈ, ਕਿਸੇ ਵੀ ਹਰ ਧਰਮ ਦੇ ਵਿੱਚ ਰੂਹਾਨੀਅਤ ਦੀ ਗੱਲ ਹੁੰਦੀ ਹੈ। ਉਧਰ ਵੱਲ ਜਾਣਾ ਨਹੀਂ, ਉਹਨੇ ਕਰਮ ਕਾਂਡ ਤੋਂ ਆਪਣਾ ਨਫਾ ਕਮਾ ਲੈਣਾ। ਤੇ ਅਕਸਰ ਮੰਨਿਆ ਜਾਂਦਾ ਹੈ ਕਿ ਦੁਨੀਆ ਦੇ ਵਿੱਚ ਖੇਤੀ ਤੋਂ ਬਾਅਦ ਕਰਮ ਕਾਂਡ ਦਾ ਸਭ ਤੋਂ ਵੱਡਾ ਵਪਾਰ ਹੈ। ਖੇਤੀ ਤੋਂ ਬਾਅਦ ਕਿਸੇ ਵਕਤ ਖੇਤੀ ਉੱਤਮ ਖੇਤੀ ਮੱਧਮ ਵਪਾਰ ਹੁੰਦਾ ਸੀ, ਉਸ ਤੋਂ ਵੀ ਵੱਡਾ ਵਪਾਰ ਹੈ ਇਹ ਕਰਮ ਕਾਂਡ ਦਾ। ਹਾਂਜੀ, ਫੇਰ ਆ ਗਿਆ ਬੇਟਾ ਦਰਬਾਰੀ, ਤੇ ਦਰਬਾਰੀਆਂ ਨੂੰ ਕਿੰਨੀਆਂ ਮੌਜਾਂ ਨੇ, ਕਮਾਲ ਆ। ਜਿੱਦਾਂ ਕੁਰਸੀ ਤੇ ਬਹਿ ਜਾਂਦਾ ਉਦੋਂ ਇਹਨਾਂ ਦੀ ਜਾਨ ਨੂੰ ਖਤਰਾ ਹੋ ਜਾਂਦਾ। ਗੱਡੀਆਂ ਦੀਆਂ ਲਾਈਨਾਂ ਲੱਗ ਜਾਂਦੀਆਂ, ਇੱਕ ਬੰਦੇ ਨੂੰ ਚਾਲੀ ਚਾਲੀ ਗੱਡੀਆਂ ਘੇਰ ਕੇ ਤੁਰਦੀਆਂ। ਜਿਹੜੀ ਪੁਲਿਸ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨ ਲਈ ਵਰਤੀ ਜਾਂਦੀ ਹੈ, ਉਹ ਅੱਜ ਦੇ ਯੁੱਗ 'ਚ ਹਰੇਕ ਦੇਸ਼ 'ਚ, ਭਾਵੇਂ ਅਮਰੀਕਾ ਦਾ ਰਾਸ਼ਟਰਪਤੀ ਹੈ ਤੇ ਭਾਵੇਂ ਭਾਰਤ ਦਾ ਕੋਈ ਪ੍ਰਧਾਨ ਮੰਤਰੀ ਹੈ, ਭਾਵੇਂ ਕੋਈ ਮੁੱਖ ਮੰਤਰੀ ਹੈ, ਭਾਵੇਂ ਚੀਨ ਦਾ ਮੁੱਖ ਮੰਤਰੀ ਹੈ, ਭਾਵੇਂ ਰੂਸ ਦਾ ਮੁੱਖ ਮੰਤਰੀ ਹੈ, ਭਾਵੇਂ ਪਾਕਿਸਤਾਨ ਦਾ ਮੁੱਖ ਮੰਤਰੀ ਹੈ, ਉੱਥੇ ਸਾਰੀ ਜਿਹੜੀ ਸਰਵਿਸ ਹੈ ਰਾਜ ਕਰਦਾ ਸ਼੍ਰੇਣੀ ਦੀ ਰਾਖੀ ਦੀ ਲਾ ਦਿੱਤੀ ਜਾਂਦੀ ਹੈ। ਤੇ ਪਬਲਿਕ ਹੈ ਜਿਹੜੀ ਉੱਥੋਂ ਦੀ, ਉਹ ਧੱਕੇ ਖਾਂਦੀ ਫਿਰਦੀ ਹੈ। ਉਹ ਮਰ ਜੇ ਤਾਂ ਕੋਈ ਨਹੀਂ, ਜਿਉਂਦੀ ਰਹੇ ਤੇ ਆਪਦੇ ਕਰਮਾਂ ਨੂੰ ਜਿਉਂਦੀ ਆ। ਪਬਲਿਕ ਦੇ ਮਰਨ ਵਾਲੇ ਇਹਨਾਂ ਨੂੰ ਕੋਈ ਮੋਹ ਨਹੀਂ, ਕੋਈ ਦੁੱਖ ਨਹੀਂ, ਕੋਈ ਪੀੜਾ ਨਹੀਂ। ਇਸ ਕਰਕੇ ਪਬਲਿਕ ਦੇ ਹਿੱਤ 'ਚ ਵੀ ਨਹੀਂ ਇਹ ਤਰੱਕੀ ਭੁਗਤੀ। ਆਰਥਿਕ ਤਰੱਕੀ ਹੈ ਰਾਜ ਕਰਦਾ ਸ਼੍ਰੇਣੀ ਦੀ, ਜਿਹੜੀ ਉਤਲੀ ਕਾਰਪੋਰੇਟ ਸੈਕਟਰ ਹੈ ਉਹਦੇ ਕੋਲੇ ਧਨ ਗਿਆ। ਜੇ ਆਪਾਂ ਅੰਕੜੇ ਦੱਸੀਏ ਤਾਂ ਆਪਣੇ ਮੁਲਕ ਦੀ ਇੱਕ ਪਰਸੈਂਟ ਆਬਾਦੀ ਕੋਲੇ ਚਾਲੀ ਪਰਸੈਂਟ ਲੋਕਾਂ ਦੇ ਧਨ ਤੋਂ ਵੱਧ ਧਨ ਹੈ, ਇੱਕ ਪਰਸੈਂਟ ਆਬਾਦੀ ਕੋਲੇ। ਇਸ ਤਰ੍ਹਾਂ ਹੀ ਅਮਰੀਕਾ 'ਚ ਹੈ, ਇਸੇ ਤਰ੍ਹਾਂ ਹੀ ਪਾਕਿਸਤਾਨ 'ਚ ਹੈ, ਜਿੰਨੇ ਸਾਰਾ ਯੂਰਪ ਦੇ ਦੇਸ਼ ਵੀ ਇਸੇ ਚੀਜ਼ ਦੇ ਵਿੱਚ ਨੇ। ਹੁਣ ਰਹਿ ਗਿਆ ਭਾਈਚਾਰਕ ਸਾਂਝ। ਭਾਰਤ ਦੇ ਵਿੱਚ ਭਾਈਚਾਰਕ ਸਾਂਝ ਕਦੇ ਅਸੀਂ ਹਿੰਦੂ ਸਿੱਖ ਮੁਸਲਮਾਨ, ਜਿਵੇਂ ਬਾਬਾ ਜੀ ਨਾਨਕ ਨੂੰ ਕਹਿੰਦੇ ਸੀ ਵੀ ਨਾਨਕ ਸ਼ਾਹ ਫਕੀਰ, ਹਿੰਦੂਆਂ ਕਾ ਗੁਰੂ ਮੁਸਲਮਾਨਾਂ ਕਾ ਪੀਰ। ਇੱਕ ਪੀਰ ਵੇਖੋ, ਇੱਕ ਪਾਸੇ ਗੁਰੂ ਕੋ ਹੁੰਦਾ, ਦੂਜੇ ਪਾਸੇ ਪੀਰ ਕੋ ਹੁੰਦਾ, ਕਿੰਨੀ ਨੇੜਤਾ ਸੀ। ਅੱਜ ਵੇਖੋ ਕੋਈ ਦੋ ਧਰਮਾਂ ਦੇ ਬੰਦੇ ਇਕੱਠੇ ਬਹਿ ਸਕਦੇ ਆ?
ਨਹੀਂ, ਬਿਲਕੁਲ ਨਹੀਂ। ਉਹਨਾਂ ਦੇ ਨਾ ਵਿਚਾਰ, ਉਹਨਾਂ ਦੇ ਵਿਚਾਰ ਨਹੀਂ ਰਲਦੇ ਹੈਗੇ ਆਪਸ 'ਚ।
ਵਿਚਾਰ ਨਹੀਂ, ਨਾ ਵਿਚਾਰ ਰਲਦੇ ਆ, ਨਾ ਸੰਸਕਾਰ ਰਲਦੇ ਆ, ਉਹਨਾਂ ਦੇ ਤਾਂ ਦੁਰਵਿਹਾਰ ਰਲਦੇ ਆ,
ਹਾਂਜੀ, ਹਾਂਜੀ, ਦੁਰਵਿਹਾਰ ਰਲਦੇ ਆ। ਹਾਂਜੀ,
ਮਕਾਰੀਪੁਣਾ ਰਲਦਾ, ਦੁਰਾਚਾਰੀਪੁਣਾ ਰਲਦਾ, ਵਿਭਚਾਰੀਪੁਣਾ ਰਲਦਾ ਤੇ ਉਹਨਾਂ ਦਾ ਅਤਿਆਚਾਰ ਰਲਦਾ। ਇਸ ਕਰਕੇ ਇਹ ਚੀਜ਼ ਵੀ ਸਾਡੇ ਮੁਲਕ ਦੇ ਵਿੱਚ ਬੜੀ ਭੈੜੀ ਆ ਗਈ।
ਹੁਣ ਸਾਨੂੰ ਹਿੰਦੂ ਸਿੱਖ ਬਣਾਤਾ। ਉੱਨੀ ਸੌ ਸੰਤਾਲੀ ਵੇਲੇ ਬਣਾਇਆ ਸੀ, ਪੰਜਾਬ ਦੇ ਟੁਕੜੇ ਕਰਾਏ ਸੀ। ਦਸ ਲੱਖ ਨਿਰਦੋਸ਼ ਬੰਦਾ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਵੀ ਅੱਜ ਕੀ ਹੋਇਆ। ਅਦੇ ਵੀ ਸੂਰਜ ਚੜ੍ਹ ਗਿਆ, ਇੱਕ ਭਾਦੋਂ ਸੀ, ਜੁਮੇ ਦਾ ਦਿਨ ਸੀ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਸ਼ੁੱਕਰਵਾਰ ਦਾ ਦਿਨ ਸੀ, ਤੇ ਪਿੰਡਾਂ ਵਾਲਿਆਂ ਨੂੰ ਪਤਾ ਨਹੀਂ ਸੀ ਵੀ ਅੱਜ ਕੀ ਹੋ ਰਿਹਾ। ਉਹ ਆਂਹਦੇ ਵੀ ਉਦੋਂ ਇੱਕ ਭਾਦੋਂ ਸੀ ਤੇ ਜੁਮਾ ਸੀ ਭਾਈ, ਸੂਰਜ ਚੜ੍ਹਿਆ ਤੇ ਬੰਦੇ ਨੂੰ ਬੰਦਾ ਖਾਣ ਲੱਗ ਗਿਆ। ਮਤਲਬ ਲੋਕ ਲੋਕ ਇੱਕ ਦੂਜੇ ਨਾਲ ਇਸ ਤਰ੍ਹਾਂ ਪੈ ਗਏ, ਨਾ ਲੋਕਾਂ ਨੇ ਕਿਸੇ ਦੀ ਧੀ ਛੱਡੀ, ਨਾ ਭੈਣ ਛੱਡੀ, ਨਾ ਛੱਡੀ।
ਨਾ ਮਾਂ।
ਕਮਾਲ ਨਹੀਂ? ਮਤਲਬ ਵੀ ਜਿਹੜੇ ਅੰਗਰੇਜ਼ ਨੇ ਰਾਜ ਕੀਤਾ ਉਹਦੇ ਨਾਲ ਤਾਂ ਸਾਡੇ ਮੁਲਕ ਦੇ ਨੇਤਾ ਨੱਚ ਰਹੇ ਸੀ, ਤੇ ਜਿਨ੍ਹਾਂ ਨੂੰ ਪਤਾ ਕੋਈ ਨਹੀਂ, ਉਹਨਾਂ ਨੂੰ ਭੋਲ ਬੰਦੇ ਸੀ, ਉਹ ਦਸ ਦਸ ਲੱਖ ਬੰਦਾ ਮਾਰਿਆ ਗਿਆ। ਹੁਣ ਹਿਸਾਬ ਲਾ ਲਓ ਵੀ ਅਸੀਂ ਕਿੰਨੇ ਕੁ ਸਿਆਣੇ ਤੇ ਸਾਡੀ ਦੁਰਗਤੀ ਹੋਈ ਹੈ ਕਿ ਇਹ ਪ੍ਰਗਤੀ ਹੋਈ ਹੈ, ਦੁਰਗਤੀ ਹੋਈ ਹੈ। ਉੱਨੀ ਸੌ ਸੰਤਾਲੀ ਤੋਂ ਲੈ ਕੇ ਜਿਸ ਦਿਨ ਆਜ਼ਾਦੀ ਸ਼ਬਦ ਵਰਤਿਆ, ਹਾਲਾਂਕਿ ਆਜ਼ਾਦੀ ਸ਼ਬਦ ਨਹੀਂ ਹੈ ਉੱਥੇ, ਟਰਾਂਸਫਰ ਆਫ ਪਾਵਰ ਹੈ। ਕਲੋਨੀਅਲ ਸਟੇਟਸ ਨੇ, ਉਪਨਿਵੇਸ਼ਿਕ ਰਾਜ, ਇੰਡੀਆ ਐਂਡ ਪਾਕਿਸਤਾਨ ਕੰਟਰੀ ਨਹੀਂ ਹਨ, ਕਲੋਨੀਅਲ ਸਟੇਟਸ, ਉਪਨਿਵੇਸ਼ਿਕ ਬਸਤੀਵਾਦੀ ਰਾਜ ਇਹ ਪੰਜਾਬੀ ਚ ਕਹਾਉਂਦਾ ਹੈ। ਠੀਕ ਹੈ, ਕਦੇ ਉਹਨੂੰ ਸਵਰਾਜ ਕਹਿ ਦਿੰਦੇ ਆ, ਬੜਾ ਸਵਰਾਜ ਲਫ਼ਜ਼ ਬੋਲਦੇ, ਕੀ ਡਰ ਹੈ? ਮਗਰੋਂ ਜਦੋਂ ਇਹਦੀ ਕੋਈ ਆਪਣੇ ਵਿਆਖਿਆ ਕਰਨਗੇ ਜਾਂ ਇਹਦਾ ਅਨੁਵਾਦ ਕਰਨਗੇ, ਕਿਸੇ ਢੰਗ ਨਾਲ ਕਰ ਰੱਖਣਗੇ, ਆਜ਼ਾਦੀ ਆ ਗਈ। ਅਸਲ 'ਚ ਨਹੀਂ ਹੈ
ਆਜ਼ਾਦੀ ਆਜ਼ਾਦੀ ਤਾਂ ਮਿਲੀ ਨਹੀਂ ਸਰ, ਹਜੇ ਤੱਕ ਨਹੀਂ ਮਿਲੀ।
ਆਜ਼ਾਦੀ ਨਾ ਬੇਟਾ, ਆਜ਼ਾਦੀ ਲਈ ਨਹੀਂ। ਤੁਹਾਨੂੰ ਪਤਾ ਵੀ ਜਦੋਂ ਕਾਂਗਰਸ ਪਾਰਟੀ ਬਣੀ, ਇਹ ਉਹ ਹਿਊਮ ਇਹਨਾਂ ਦਾ ਪਹਿਲਾ ਪ੍ਰਧਾਨ ਸੀ। ਉਦੋਂ ਬਾਅਦ ਕਾਂਗਰਸ ਪਾਰਟੀ ਨੇ ਹਿੰਦੁਸਤਾਨ ਦੀ ਗੁਲਾਮੀ ਨੂੰ ਤਕੜਾ ਕੀਤਾ ਤੇ ਲੰਮਾ ਕੀਤਾ। ਦੋ ਉਸ ਦਰਮਿਆਨ 'ਚ ਦੋ ਮਹਾਯੁੱਧ ਵੀ ਆ ਗਏ। ਉਹ ਦੋ ਮਹਾਯੁੱਧਾਂ ਦੇ ਵਿੱਚ ਇੰਗਲੈਂਡ ਦਾ ਘਾਣ ਹੋਇਆ। ਕਮਾਲ ਦੀ ਗੱਲ ਹੈ ਕਿ ਦੂਜੇ ਮਹਾਯੁੱਧ ਵਿੱਚ ਇੰਗਲੈਂਡ ਦੇ ਲਈ ਭਾਰਤ ਦੇ ਨੇਤਾਵਾਂ ਨੇ, ਭਾਵੇਂ ਨਹਿਰੂ ਸੀ, ਭਾਵੇਂ ਗਾਂਧੀ ਸੀ, ਭਾਵੇਂ ਪਟੇਲ ਸੀ, ਭਾਵੇਂ ਸੀ ਰਾਜਗੋਪਾਲਾ ਸੀ ਤੇ ਭਾਵੇਂ ਆਪਣੇ ਜਿਨਾਹ ਸੀ ਤੇ ਭਾਵੇਂ ਧਾਰਮਿਕ ਬੰਦੇ ਸੀ, ਧਾਰਮਿਕ ਬੰਦੇ ਵੀ ਸੀਗੇ, ਉਹਨਾਂ ਨੇ ਲੋਕਾਂ ਨੂੰ ਪੱਚੀ ਲੱਖ ਬੰਦਾ ਫੌਜ 'ਚ ਭਰਤੀ ਕਰਾਇਆ। ਪੱਚੀ ਲੱਖ! ਤੁਹਾਡੀ ਅੱਜ ਵੀ ਹਿੰਦੁਸਤਾਨ ਦੀ ਫੌਜ ਪੱਚੀ ਲੱਖ ਨਹੀਂ ਹੈ, ਇੱਕ ਸੌ ਬਿਆਲੀ ਕਰੋੜ ਆਬਾਦੀ ਹੈ, ਫੌਜ ਇੱਕ ਸੌ ਪੱਚੀ ਪੱਚੀ ਲੱਖ ਫੌਜ ਨਹੀਂ ਹੈ, ਘੱਟ ਹੈ ਨਾ। ਤੇ ਜੇ ਉਹ ਪੱਚੀ ਲੱਖ ਫੌਜ ਜਿਹੜੀ ਭਰਤੀ ਹੁੰਦੀ ਤੇ ਜੇ ਉਹਨਾਂ ਨੂੰ ਚੇਤਨਾ ਹੁੰਦੀ ਤੇ ਇੰਗਲੈਂਡ ਨੂੰ ਦਰੜ ਦਿੰਦੀ, ਉਲਟਾ ਉਹਨਾਂ ਦੀਆਂ ਸੇਵਾਵਾਂ ਦਿੱਤੀਆਂ। ਤੇ ਇਹ ਉਹਨਾਂ ਤੋਂ ਵੀ ਆਜ਼ਾਦੀ ਨਹੀਂ ਲੈ ਸਕੇ ਜਿਹੜੀ ਵਰਲਡ ਵਾਰ ਸੈਕੰਡ ਦੇ ਵਿੱਚ ਜਿਹੜੀ ਤਾਕਤ ਆਪਣੇ ਆਪ ਸੁਆਹ ਹੋ ਚੁੱਕੀ ਸੀ, ਉਹਨਾਂ ਤੋਂ ਵੀ ਆਜ਼ਾਦੀ ਨਹੀਂ ਲੈ ਸਕੇ, ਉਲਟਾ ਨੱਚਣ ਲੱਗ ਗਏ। ਠੀਕ ਹੈ, ਇਹ ਵੀ ਇੱਕ ਦੁਰਗਤੀ ਆ ਪੁੱਤ।
ਹਾਂਜੀ, ਬਿਲਕੁਲ ਦੁਰਗਤੀ ਹੈ।
ਠੀਕ ਹੈ, ਹੁਣ ਆਪਾਂ ਵੇਖ ਲਿਆ ਵੀ ਆਰਥਿਕ ਤੌਰ ਤੇ ਆਪਾਂ ਕਿੱਥੇ ਲੁੱਟੇ ਗਏ, ਸੱਭਿਆਚਾਰਕ ਤੌਰ ਤੇ ਸਾਨੂੰ ਇਹਨਾਂ ਨੇ ਕਿੱਥੇ ਸਿੱਟਤਾ। ਆਜ਼ਾਦੀ ਹੈ ਜਿਹੜੀ ਉਹ ਟਰਾਂਸਫਰ ਆਫ ਪਾਵਰ ਹੈ,
ਆਜ਼ਾਦੀ ਨਹੀਂ ਹੈ।
ਆਜ਼ਾਦੀ ਦਾ ਸ਼ਬਦ ਆਜ਼ਾਦ ਤੱਕ ਅਮਰੀਕਾ ਹੋਇਆ ਸੀ, ਅਮਰੀਕਾ ਇੰਗਲੈਂਡ ਤੋਂ ਆਜ਼ਾਦ ਹੋਇਆ ਸੀ ਡਾਂਗ ਨਾਲ, ਠੀਕ ਆ। ਉਹਦੇ ਬਰਖਲਾਫ ਬਹੁਤ ਤਕੜੇ ਹੋ ਕੇ ਲੜੇ। ਫਰਾਂਸ ਨੇ ਅਮਰੀਕਾ ਦੀ ਮਦਦ ਕੀਤੀ ਸੀ ਤੇ ਸਟੈਚੂ ਆਫ ਲਿਬਰਟੀ ਫਰਾਂਸ ਨੇ ਬਣਾ ਕੇ ਦਿੱਤੀ ਸੀ, ਅੱਜ ਵੀ ਅਮਰੀਕਾ 'ਚ ਖੜੀ ਆ, ਠੀਕ ਆ। ਉਹਨਾਂ ਨੂੰ ਮਾਨਤਾ ਇੰਗਲੈਂਡ ਨੇ ਨਹੀਂ ਦਿੱਤੀ, ਉਹਨੂੰ ਪਹਿਲੀ ਮਾਨਤਾ ਮਰਾਕੋ ਨੇ ਦਿੱਤੀ। ਮਰਾਕੋ, ਹਾਂ, ਅਮਰੀਕਾ ਨੂੰ ਮਾਨਤਾ ਮਰਾਕੋ ਨੇ ਦਿੱਤੀ ਹੈ ਵੀ ਕੋਈ ਆਜ਼ਾਦ ਦੇਸ਼ ਆ, ਇੰਗਲੈਂਡ ਨੇ ਥੋੜ੍ਹਾ ਦਿੱਤੀ ਹੈ। ਪਰ ਉਹ ਛੱਤਰ ਨਾਲ ਆਜ਼ਾਦ ਹੋਇਆ, ਉਹਨੂੰ ਇੰਗਲੈਂਡ ਦੀ ਮਾਨਤਾ ਦੀ ਲੋੜ ਹੀ ਨਹੀਂ। ਅਸੀਂ ਉਹਦੇ ਨਾਲ ਨੱਚਦੇ ਸੀ ਲੇਡੀ ਮਾਊਂਟਬੈਟਨ ਨਾਲ, ਕਮਾਲ ਨਹੀਂ, ਠੀਕ ਹੈ। ਟੁੱਟੀ ਹੋਈ ਤਾਕਤ, ਵਰਲਡ ਵਾਰ ਸੈਕਿੰਡ ਦੀ ਦਰੜੀ ਹੋਈ ਤਾਕਤ, ਉਹਨਾਂ ਕੋਲੇ ਅੰਗਰੇਜ਼ੀ ਬੋਲ ਕੇ ਆਪਣੇ ਚਾਚੇ ਵਰਗੇ, ਆਪਣਾ ਇੱਕ ਬਾਪੂ ਆ, ਇੱਕ ਚਾਚਾ, ਸ਼ੁਕਰ ਹੈ ਵਿੱਚ ਫੁੱਫੜ ਨਹੀਂ, ਫਿਰ ਆਪਾਂ ਕਿਹਦੀ ਮਾਂ ਨੂੰ ਮਾਸੀ ਆਖਦੇ, ਜੇ ਕਿਤੇ ਪਟੇਲ ਨੂੰ ਫੁੱਫੜ ਬਣਾ ਦਿੰਦੇ, ਕਹਿਣਾ ਪੈਣਾ ਸੀ।
ਹਾਂ, ਕਹਿਣਾ ਪੈਣਾ ਸੀ।
ਇੱਕ ਸੀ ਰਾਜਗੋਪਾਲਾਚਾਰੀ ਸੀਗਾ, ਇੱਕ ਆਪਣਾ ਉਧਰ ਜਿਨਾਹ ਸੀਗਾ, ਹੈਂ, ਤੇ ਇਹ ਨੱਚ ਰਹੇ ਸੀ, ਦੇਸ਼ ਦੇ ਟੁਕੜੇ ਹੋ ਰਹੇ ਸੀ। ਤੇ ਇਹ ਵੀ ਦੁਨੀਆ ਦੇ ਵਿੱਚ ਜੇ ਹਿੰਦੁਸਤਾਨ ਤੇ ਪਾਕਿਸਤਾਨ ਇਕੱਠਾ ਇੱਕ ਦੇਸ਼ ਹੁੰਦਾ, ਅੱਜ ਦੀ ਇਕੋਨਮੀ ਕਿੱਥੇ ਹੋਣੀ ਸੀ? ਨਾ ਤਾਂ ਪਾਕਿਸਤਾਨ ਫੌਜੀ ਰਾਜ ਦੇ ਥੱਲੇ ਜਾਣਾ ਸੀ ਵਿਚਾਰਾ, ਤੇ ਨਾ ਆਪਣੇ ਨਿਕੰਮਿਆਂ ਨੇ ਆਪਾਂ ਨੂੰ ਲੁੱਟਣਾ ਸੀ। ਛੋਟੂ ਰਾਮ ਵਰਗੇ ਵੀ ਤਾਂ ਬੰਦੇ ਸੀ ਜਿਨ੍ਹਾਂ ਨੇ ਕਿਸਾਨੀ ਲਈ ਕੰਮ ਕੀਤਾ, ਕੀਤਾ ਕਿ ਨਹੀਂ? ਠੀਕ ਹੈ। ਔਰ ਕਮਾਲ ਦੇ ਛੋਟੂ ਰਾਮ ਵਰਗੇ ਬੰਦੇ ਸੀ, ਉਹ ਕਹਿੰਦੇ ਨਹੀਂ ਸਰ ਸਿਕੰਦਰ ਹਯਾਤ ਖਾਨ ਸਾਡਾ ਮੁੱਖ ਮੰਤਰੀ ਬਣੂਗਾ। ਉਹਨੂੰ ਪਤਾ ਸੀ ਸਾਡੀ ਬਹੁ ਗਿਣਤੀ ਹੈ, ਸਿਕੰਦਰ ਹਯਾਤ ਖਾਨ ਨੂੰ ਕੋਈ ਸਮੱਸਿਆ ਨਹੀਂ। ਹੁਣ ਕਹਿੰਦੇ ਜੀ ਕਦੇ ਆਖਦੇ ਜੀ ਉਹ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਸੀ, ਕਦੇ ਨਹਿਰੂ ਦਾ ਨਾਂ ਲੈਂਦੇ, ਕਦੇ ਜਿਨਾਹ ਦਾ। ਮੰਨ ਲਓ ਜੇ ਜਿਨਾਹ ਪ੍ਰਧਾਨ ਮੰਤਰੀ ਬਣ ਜਾਂਦਾ, ਕੀ ਉਹ ਕੱਦੂ 'ਚ ਤੀਰ ਮਾਰ ਦਿੰਦਾ ਜੀ, ਜਿਹੜਾ ਨਹਿਰੂ ਨੇ ਨਹੀਂ ਮਾਰਿਆ? ਪ੍ਰਧਾਨ ਮੰਤਰੀ ਕੀ ਚੀਜ਼ ਹੈ? ਲੋਕਾਂ ਨੇ ਚੁਣਨਾ, ਲੋਕਾਂ ਨੇ ਲਾਉਣਾ। ਹਾਂ ਠੀਕ ਹੈ, ਸਿਆਸੀ ਤਿਕੜਮਬਾਜ਼ੀ ਨਾਲ ਜਿਵੇਂ ਅੱਜ ਕੱਲ੍ਹ ਆਪਣੀ ਚੱਲਦੀ ਹੈ ਅੱਜ ਦੇ ਹਿੰਦੁਸਤਾਨ 'ਚ, ਕੋਈ ਬੰਦਾ ਆਪਦੀ ਕਦੀ ਟਰਮ ਵਧਾ ਲੈਂਦਾ, ਕੋਈ ਵਿਚਾਲੋਂ ਸਰਕਾਰ ਤੋੜ ਕੇ ਬਹਿ ਜਾਂਦਾ, ਠੀਕ ਹੈ ਨਾ। ਕੋਈ ਆਪਦੀ ਸਰਕਾਰ ਨੂੰ ਦੂਜੀ ਵਾਰ ਤੀਜੀ ਵਾਰ ਲਿਆਉਣ ਲਈ ਕੋਈ ਨਾ ਕੋਈ ਦੰਗਾ ਪੰਗਾ ਪਾ ਦਿੰਦਾ, ਕਰਦੇ ਨਾ। ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ, ਐ ਲਾਈ ਤੇ ਫਿਰ ਲੋਕਾਂ ਨੇ ਰਗੜ ਕੇ ਧਰਤੀ ਸੀ, ਫਿਰ ਮਾਫੀਆਂ ਮੰਗਦੀ ਸੀ, ਮੰਗਦੀ ਸੀ ਨਾ। ਬਾਘਾ ਬਾਰਡਰ ਤੋਂ ਲੈ ਕੇ ਬੰਗਾਲ ਤੱਕ ਕਾਂਗਰਸ ਨੂੰ ਇੱਕ ਵੀ ਸੀਟ ਨਹੀਂ ਆਈ ਸੀ। ਉਸ ਵਕਤ ਯੂਪੀ ਦੀਆਂ ਅਠਾਸੀ ਸੀਟਾਂ ਸੀ, ਛਪੰਜਾ ਸੀਟਾਂ ਬਿਹਾਰ ਦੀਆਂ ਸੀ, ਤੇ ਬੰਗਾਲ ਤੇ ਉੜੀਸਾ ਤੇ ਮੱਧ ਪ੍ਰਦੇਸ਼ ਦੀਆਂ ਵੱਖਰੀਆਂ ਲਾ ਲਓ, ਇੱਕ ਵੀ ਸੀਟ ਨਹੀਂ ਸੀ। ਫਿਰ ਚਿਕਮਗਲੂਰ ਤੋਂ ਜਾ ਕੇ ਲੜੀ, ਉੱਥੋਂ ਜਿੱਤ ਕੇ ਆਈ ਤੇ ਜਦੋਂ ਅੰਦਰ ਵੜੀ ਆਦੇ ਆ ਗਈ ਬਿਮਾਰੀ ਦਾ ਘਰ। ਲੋਕਾਂ ਨੇ ਕਿਹਾ ਉੱਥੇ ਜਿਹੜੇ ਚੁਣੇ ਹੋਏ ਐਮ ਐਲ ਏ ਸੀ ਜਿਨ ਐਮ ਪੀ ਵੀ ਆ ਗਈ ਜੀ ਬਿਮਾਰੀ ਦਾ ਘਰ, ਬਿਮਾਰੀ ਆ ਗਈ ਇੱਕ ਹੋਰ ਬੁਰਿਆਈ ਦੀ ਆ ਬੁਰਾਈ ਆ ਗਈ, ਤੇ ਕੋਈ ਗੱਲ ਨਹੀਂ ਉੱਠਦੀ ਸੀ। ਫਿਰ ਲੋਕਾਂ ਤੋਂ ਮਾਫੀ ਮੰਗਦੀ, ਕੁਛ ਵੀ ਹੋ ਜੇ ਅੱਜ ਤੋਂ ਬਾਅਦ ਮੈਂ ਨਾ ਐਮਰਜੈਂਸੀ ਨਹੀਂ ਲਾਉਣੀ। ਜਿਵੇਂ ਐਮਰਜੈਂਸੀ ਲਾਉਣ ਦਾ ਸਿਰਫ ਇਕੱਲਾ ਉਸੇ ਨੂੰ ਅਧਿਕਾਰ ਹੁੰਦਾ, ਕੋਈ ਹੋਰ ਲਾ ਕੇ ਵੇਖ ਲਓ, ਲੋਕ ਜਵਾਬ ਦੇਣ ਜਾਣਦੇ ਆ। ਠੀਕ ਹੈ, ਭਾਰਤ ਦੇ ਲੋਕ ਮਾਸੂਮ ਵੀ ਨੇ, ਇਹ 'ਚ ਕੋਈ ਸ਼ੱਕ ਨਹੀਂ, ਚਲਾਕੀਆਂ ਨਹੀਂ ਕਰਦੇ, ਚਲਾਕੀਆਂ ਤਾਂ ਇਹਨਾਂ ਦੀ ਰਾਜ ਕਰਦਾ ਸ਼੍ਰੇਣੀ ਕਰਦੀ ਹੈ।
ਧੱਕਾ ਧੱਕਾ ਤੇ ਪੰਜਾਬ ਨਾਲ ਹੀ ਸਰ ਜ਼ਿਆਦਾ ਹੋਇਆ।
ਨਹੀਂ ਬੇਟਾ, ਪੰਜਾਬ ਦਾ ਨਾ ਧੱਕਾ ਤਾਂ ਰੜਕਦਾ, ਯੂਪੀ ਨਾਲ ਵੀ ਉਡਾ ਹੀ ਧੱਕਾ। ਯੂਪੀ ਦੇ ਵਾਸਤੇ ਦੱਸੋ ਇਹਨਾਂ ਨੇ ਕੀ ਕੀਤਾ। ਯੂਪੀ ਦਾ ਬਈਏ ਲੋਕ ਵਿਚਾਰੇ ਭੁੱਖੇ ਮਰਦੇ ਆ ਕਿ ਨਹੀਂ? ਤੁਹਾਡੇ ਪੰਜਾਬ 'ਚ ਆਉਂਦੇ ਆ। ਬਿਹਾਰ ਦੇ ਲੋਕ ਇੱਥੇ ਆਉਂਦੇ ਆ ਕਿ ਨਹੀਂ? ਉਹਨਾਂ ਕੋਲੇ ਜ਼ਮੀਨ ਪੰਜਾਬ ਦੇ ਲੋਕਾਂ ਨਾਲੋਂ ਵੱਧ ਹੈ, ਜਿਹੜੇ ਉੱਥੋਂ ਯਾਦਵ ਆਉਂਦੇ ਆ। ਜੇ ਪੰਜਾਬ ਦੇ ਲੋਕਾਂ ਕੋਲੇ ਢਾਈ ਏਕੜ ਜ਼ਮੀਨ ਆ, ਬਿਆਸੀ ਪਰਸੈਂਟ ਲੋਕਾਂ ਕੋਲੇ, ਉਹਨਾਂ ਕੋਲੇ ਤਾਂ ਵੀਹ ਵੀਹ ਪੱਚੀ ਪੱਚੀ ਏਕੜ ਜ਼ਮੀਨ ਆ। ਤੁਹਾਡੇ ਆ ਕੇ ਝਾੜ ਕਰਦੇ ਨੇ। ਉਹਨਾਂ ਦਾ ਵੀ ਸੱਤਿਆਨਾਸ਼ ਪੱਟਤਾ, ਯੂਪੀ ਦਾ ਪੱਟਤਾ, ਬਿਹਾਰ ਦਾ ਪੱਟਤਾ, ਮਤ ਉੜੀਸਾ ਦਾ ਪੱਟਤਾ, ਬੰਗਾਲ ਦਾ ਪੱਟਤਾ, ਤੇ ਇਹ ਤੁਹਾਡਾ ਰਾਜਸਥਾਨ ਦਾ ਪੱਟਿਆ ਪਿਆ। ਠੀਕ ਹੈ। ਹਾਂ, ਇਹ ਹੈ ਵੀ ਪੰਜਾਬ ਦੇ ਵਿੱਚ ਇੱਥੇ ਦੋ ਭਾਈਚਾਰੇ ਨੇ, ਇੱਕ ਸਿੱਖ ਤੇ ਹਿੰਦੂ। ਇਹਨਾਂ ਦੀ ਸਭ ਤੋਂ ਵੱਧ ਨੇੜਤਾ ਇਹਨਾਂ ਦੋ ਭਾਈਚਾਰਿਆਂ ਦੀ ਹੈ। ਇੱਕ ਮਾਂ ਦਾ ਪੁੱਤ ਸਿੱਖ ਹੋ ਸਕਦਾ ਔਰ ਸਿੱਖ ਵੀ ਅੰਮ੍ਰਿਤਧਾਰੀ, ਤੇ ਦੂਜਾ ਹਿੰਦੂ ਹੋ ਸਕਦਾ। ਇਦੋਂ ਵੱਡੀ ਨੇੜਤਾ ਕਿਤੇ ਨਹੀਂ ਹੋਇਆ ਧਰਤੀ ਦੇ ਉੱਤੇ ਕਿਤੇ ਵੀ। ਇੱਥੇ ਵੀ ਇਹ ਕਲੇਸ਼ ਕਰਾ ਦਿੰਦੇ ਆ, ਹਿੰਦੂ ਸਿੱਖ ਦਾ ਰੌਲਾ ਪਾ ਦਿੰਦੇ ਆ, ਦੰਗਾ ਕਰਵਾ ਦਿੰਦੇ ਆ। ਚੁਰਾਸੀ ਵੇਲੇ ਕੰਮ ਕਰਵਾਇਆ ਗਿਆ, ਮਥ ਕੇ ਕਰਵਾਇਆ ਗਿਆ। ਕੰਸਪੀਰੇਸੀ ਖਾਲਿਸਤਾਨ ਦੀ ਕਿਤਾਬ ਦੱਸਦੀ ਹੈ। ਇੱਕ ਬਹੁਤ ਵੱਡਾ ਪੰਜਾਬ ਦਾ ਬੜਾ ਸਿਆਣਾ ਬੰਦਾ ਸੀ ਜੀ ਬੀ ਐਸ ਸਿੱਧੂ, ਉਹਨੇ ਸਾਰਾ ਕੁਝ ਦੱਸਤਾ ਵੀ ਸਾਰਾ ਇਹ ਸਰਕਾਰੀ ਸਪਾਂਸਰਡ ਇਹ ਕਤਲੇਆਮ ਸੀ, ਸਰਕਾਰੀ ਸਪਾਂਸਰਡ ਕਤਲੇਆਮ। ਪੰਜਾਬ ਦੇ ਲੋਕ ਤਾਂ ਉਹਦਾ ਸ਼ਿਕਾਰ ਵਿਚਾਰੇ ਹੋ ਗਏ, ਹਿੰਦੂ ਵੀ ਹੋਇਆ, ਸਿੱਖ ਵੀ ਹੋਇਆ, ਗਰੀਬ ਵੀ ਹੋਇਆ। ਕਿਉਂ ਕਿ ਉਹ ਆਂਹਦੇ ਵੀ ਪੰਜਾਬ ਦੇ ਲੋਕਾਂ ਦੇ ਵਿੱਚੋਂ ਲੰਮੀ ਦਾੜ੍ਹੀ ਵਾਲੇ ਬੰਦੇ ਤੋਂ ਲੱਗੇ ਲੰਮੀ ਦਾੜ੍ਹੀ ਵਾਲਾ ਸਿੱਖ, ਭਾਵੇਂ ਉਹ ਸਰਕਾਰ ਦਾ ਪਾਲਿਆ ਹੋਇਆ ਬੰਦਾ ਹੋਵੇ, ਸਰਕਾਰ ਆਪ ਹੀ ਪਾਲ ਲੈਂਦੀ ਹੈ। ਦਾੜ੍ਹੀ ਦਾ ਕੀ ਹੈ, ਦੋ ਦਿਨ ਨਾ ਪੱਛਣਾ ਲਾਓ ਤਾਂ ਦਾੜ੍ਹੀ ਵੱਧ ਜਾਂਦੀ ਹੈ, ਤੇ ਸਵੇਰੇ ਤੜਕੇ ਪੱਛਣਾ ਰਗੜ ਦਿਓ ਤੇ ਐਂ ਲੱਗਦੀ ਹੈ ਜਿਵੇਂ ਇਹਦਾ ਇਹ ਤਾਂ ਪੱਥਰ ਦਾ ਮੂੰਹ ਹੈ ਤੇ ਕਦੇ ਵਾਲ ਉੱਗੇ ਹੀ ਨਹੀਂ। ਠੀਕ ਹੈ ਨਾ। ਉਹਨੂੰ ਉਹਦੇ ਵਰਗੀ ਸ਼ਕਲ ਤੋਂ ਪੰਜਾਬ ਦੇ ਪੰਜ ਸੱਤ ਮਾਸੂਮ ਹਿੰਦੂ ਮਰਵਾ ਦਿਓ, ਉਸ ਤੋਂ ਬਾਅਦ ਸਿੱਖ ਦਾ ਘਾਣ ਕਰ ਦਿਓ ਤੇ ਵੋਟਾਂ ਬਾਹਰ ਤੋਂ ਲੈ ਜਾਓ। ਹਰਿਆਣੇ 'ਚੋਂ ਵੀ ਵੋਟ ਮਿਲ ਜੂ, ਰਾਜਸਥਾਨ 'ਚੋਂ ਮਿਲ ਜੂ, ਯੂਪੀ 'ਚੋਂ ਮਿਲ ਜੂ, ਬਿਹਾਰ 'ਚੋਂ ਮਿਲ ਜੂ, ਸਾਰੇ ਤੋਂ ਵੋਟ ਮਿਲ ਕੇ ਕੇਂਦਰ ਦੇ ਵਿੱਚ ਸਰਕਾਰ ਬਣ ਜਾਂਦੀ ਹੈ। ਇਹ ਧੱਕਾ ਪੰਜਾਬ ਉਹਦਾ ਇੱਕ ਕਰਨਾ ਇੱਕ ਕਾਰਨ ਹੈ, ਹੋਰ ਕੋਈ ਨਹੀਂ। ਪੰਜਾਬ ਦਾ ਹਿੰਦੂ ਮਰਦਾ ਮਰੇ, ਕੋਈ ਸੈਂਟਰ ਨੂੰ ਉਹਦਾ ਮੋਹ ਨਹੀਂ। ਪਰ ਪੰਜਾਬ ਦੇ ਹਿੰਦੂ ਦੀ ਇੱਕ ਸਮੱਸਿਆ ਹੈ, ਪੰਜਾਬ ਦੇ ਵਿੱਚ ਰਹਿੰਦਿਆਂ ਹੋਇਆਂ ਕਈ ਵਾਰੀ ਨਾ ਇਹ ਚੁੱਪ ਕਰ ਜਾਂਦਾ। ਗਾਲ ਦੇਣੀ ਹੋਵੇ ਤਾਂ ਬਹਾਦਰ ਪੰਜਾਬੀ ਹੈ, ਗੱਡੀ 'ਚ ਬੈਠਾ ਹੋਵੇ ਬਹਾਦਰ ਪੰਜਾਬੀ ਹੈ, ਜਦੋਂ ਸੱਚ ਬੋਲਣ ਦਾ ਵੇਲਾ ਜਾਂਦਾ ਨਾ, ਉਦੋਂ ਚੁੱਪ ਕਰਦੇ, ਕਾਹਨੂੰ ਜੀ ਆਪਾਂ ਕੀ ਪੰਗਾ ਲੈਣਾ ਜੀ, ਹੁੰਦਾ ਹੀ ਰਹਿੰਦਾ ਜੀ। ਆਪਾਂ ਲੁਧਿਆਣੇ ਸ਼ਹਿਰ 'ਚ ਬੈਠੇ ਹਾਂ, ਬੜਾ ਪੜ੍ਹਿਆ ਲਿਖਿਆ ਸ਼ਹਿਰ ਹੈ, ਤੇ ਇੱਥੇ ਵੀ ਪੜ੍ਹੇ ਲਿਖੇ ਸ਼ਹਿਰ ਦੇ ਬੰਦੇ ਆ ਜਿਹੜੇ ਨਾ, ਜੇ ਕੋਈ ਗੱਲ ਗਲਤ ਹੋਵੇ ਮੂੰਹ 'ਚੋਂ ਨਹੀਂ ਕੁਝ ਬੋਲਦੇ, ਹਾਲਾਂਕਿ ਬਰਾਬਰ ਦੇ ਨੇ। ਜਿਹੜੀ ਕਣਕ ਪੰਜਾਬ ਦਾ ਸਿੱਖ ਖਾਂਦਾ ਉਹ ਹਿੰਦੂ ਖਾਂਦਾ, ਜਿਹੜਾ ਦੁੱਧ ਮੱਝ ਦਾ ਪੰਜਾਬ ਦਾ ਸਿੱਖ ਪੀਂਦਾ ਉਹ ਉਹ ਪੀਂਦਾ। ਇਹ 'ਚ ਘਾਟ ਕਿਹੜੀ ਹੈ? ਬਰਾਬਰ ਦੀ ਕਣਕ, ਬਰਾਬਰ ਦਾ ਦੁੱਧ, ਬਰਾਬਰ ਦੇ ਕੱਪੜੇ, ਬਰਾਬਰ ਦਾ ਮਾਹੌਲ, ਬਰਾਬਰ ਦੀ ਗਰਮੀ, ਬਰਾਬਰ ਦੀ ਸਰਦੀ, ਬਰਾਬਰ ਦੀ ਭਾਸ਼ਾ, ਬਰਾਬਰ ਦੀਆਂ ਮਾਵਾਂ ਤੇ ਬਰਾਬਰ ਦੇ ਗੁਰੂ, ਠੀਕ ਹੈ ਨਾ? ਤੇ ਜੇ ਉਹਨਾਂ 'ਚ ਇੱਕ ਧਿਰ ਚੁੱਪ ਕਰ ਜੇ ਤੇ ਫਿਰ ਉਹ ਕੁਦਰਤੀ ਗੱਲ ਹੈ, ਸੈਂਟਰ ਦੀ ਗੱਲ ਉਹ ਰਾਸ ਆ ਜਾਂਦੀ ਹੈ ਪੁੱਤ। ਤੇ ਉਹਨਾਂ ਨੂੰ ਇਹਨਾਂ ਨਾਲ ਮੋਹ ਕੋਈ ਨਹੀਂ, ਉਹਦੇ ਮਰਵਾਇਆ ਕੋਈ, ਕੁੱਟਿਆ ਕੋਈ, ਗੱਦੀ ਆਪਣੇ ਕੋਲੇ ਆ ਗਈ। ਅਸਲੀ ਹੈ ਕਹਾਣੀ ਪੁੱਤ। ਇਹ ਸਾਰਾ ਕੁਛ ਹੁੰਦਾ ਜਿੱਦੇ ਪੰਜਾਬ ਦੇ ਲੋਕ, ਹਿੰਦੁਸਤਾਨ ਦੇ ਲੋਕ ਇਹ ਸਮੱਸਿਆ ਨੂੰ ਸਮਝ ਗਏ, ਫਿਰ ਸਾਡੀ ਸਹੀ ਤਰੱਕੀ ਹੋਊਗੀ, ਸਾਡਾ ਵਿਕਾਸ ਵੀ ਹੋਊਗਾ, ਗਰੀਬ ਦੇ ਵਾਸਤੇ ਰੁਜ਼ਗਾਰ ਹੋਊਗਾ, ਵਿੱਦਿਆ ਹੋਊ, ਸਿੱਖਿਆ ਹੋਊ, ਸਿਹਤ ਹੋਊ, ਸੁਰੱਖਿਆ ਹੋਊ, ਸਨਮਾਨ ਹੋਊ, ਭਾਈਚਾਰਾ ਹੋਊਗਾ। ਜਾਤ ਪਾਤ ਤੋਂ ਉੱਚੇ ਉੱਠਾਂਗੇ, ਊਚ ਨੀਚ ਤੋਂ ਉੱਚੇ ਉੱਠਾਂਗੇ, ਫਿਰ ਸਾਡਾ ਸਹੀ ਅਰਥਾਂ 'ਚ ਵਿਕਾਸ ਹੋਊ। ਨਹੀਂ ਵਾਕਈ ਜੋ ਅੱਜ ਦੀਆਂ ਸਰਕਾਰਾਂ ਨੇ, ਖਾਸ ਤੌਰ ਤੇ ਸਿਆਸੀ ਪਾਰਟੀਆਂ ਨੇ ਇੱਕ ਤਿਕੜਮਬਾਜ਼ੀ ਖੇਡੀ ਹੋਈ ਹੈ, ਤੇ ਉਹ ਤਿਕੜਮਬਾਜ਼ੀ ਕਰਕੇ ਇਹ ਸਾਨੂੰ ਪਛਾੜਿਆ ਜਾ ਰਿਹਾ।
ਤੇ ਤੁਸੀਂ ਇਸ ਗੱਲਬਾਤ ਤੋਂ ਜਾਣ ਹੀ ਲਿੱਤਾ ਹੋਵੇਗਾ ਕਿ ਪੰਜਾਬ ਜਾਂ india, ਜਿਹਨੂੰ ਭਾਰਤ ਕਹਿੰਦੇ, ਭਾਰਤ ਦੁਰਗਤੀ ਵਾਲੇ ਪਾਸੇ ਜਾ ਰਿਹਾ ਕਿ ਪ੍ਰਗਤੀ ਵਾਲੇ ਪਾਸੇ ਜਾ ਰਿਹਾ ਹੈ। ਓਬਵੀਅਸਲੀ ਗੱਲ ਹੈ ਕਿ ਪ੍ਰਗਤੀ ਤੇ ਨਹੀਂ ਹੋਣ ਦੀ ਹੈਗੀ, ਦੁਰਗਤੀ ਦੁਰਗਤੀ ਹੋਣ ਦੀ ਹੈ, ਹਰ ਪਾਸੇ ਹਰ ਇੱਕ ਜਗ੍ਹਾ ਤੇ ਦੁਰਗਤੀ ਹੀ ਹੋਣ ਦੀ ਹੈ। ਤੇ ਇਸ ਤਰ੍ਹਾਂ ਦੀ ਹੋਰ ਬਿਹਤਰੀਨ ਵੀਡੀਓ ਦੇਖਣ ਦੇ ਲਈ ਹਮੇਸ਼ਾ ਦੇਖਦੇ ਰਹੋ SAT SAMUNDRO PAAR TV.